ਮਸ਼ਹੂਰ punjabisinger Khan Saab ਦੇ ਪਿਤਾ ਇਕਬਾਲ ਮੁਹੰਮਦ ਦਾ ਸਤਾਹਠ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਦੱਸ ਦਈਏ, ਅੱਜ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਪੰਡਾਲ ਦੋਨਾ ਵਿਖੇ ਸਪੁਰਦੇ ਖਾਕ ਕੀਤਾ ਜਾਵੇਗਾ। ਪਹਿਲਾਂ ਮਾਂ ਤੇ ਹੁਣ ਪਿਓ ਦੀ ਮੌਤ ਤੋਂ ਬਾਅਦ ਖਾਨ ਸਾਹਿਬ ਜਿਹੜੇ ਨੇ, ਉਹਨਾਂ ਦੇ ਘਰ ਸ਼ੋਕ ਦੀ ਲਹਿਰ ਹੈ, ਕਿਉਂਕਿ ਪੱਚੀ ਸਤੰਬਰ ਨੂੰ ਖਾਨ ਸਾਹਿਬ ਦੀ ਮਾਤਾ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਸੀ ਅਤੇ ਤੇਰਾਂ ਅਕਤੂਬਰ ਨੂੰ ਪਿਤਾ ਦੇ ਵੱਲੋਂ ਦਮ ਤੋੜ ਦਿੱਤਾ ਗਿਆ। ਜਾਣਕਾਰੀ ਮਿਲੀ ਹੈ ਕਿ ਖਾਨ ਸਾਹਿਬ ਦੇ ਪਿਤਾ ਉਹਨਾਂ ਦੀ ਮਾਤਾ ਦੀ ਮੌਤ ਦਾ ਸਦਮਾ ਬਰਦਾਸ਼ਤ ਨਹੀਂ ਕਰ ਪਾਏ। ਖਾਨ ਸਾਹਿਬ ਦੇ ਪਿਤਾ ਆਪਣੇ ਘਰ ਦੇ ਵਿੱਚ ਹੀ ਮੌਜੂਦ ਸਨ। ਘਰ ਵਾਲੇ ਬਾਥਰੂਮ ਦੇ ਵਿੱਚ ਜਦੋਂ ਖਾਨ ਸਾਹਿਬ ਦੇ ਪਿਤਾ ਬੀਤੇ ਦਿਨੀ ਜਾਂਦੇ ਨੇ ਤੇ ਉੱਥੇ ਹੀ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਤੇ ਅੱਜ ਉਹਨਾਂ ਨੂੰ ਸਪੁਰਦ ਖਾਕ ਉਹਨਾਂ ਦੇ ਜੱਦੀ ਪਿੰਡ ਪੰਡਾਲ ਦੋਨਾ ਵਿਖੇ ਕੀਤਾ ਜਾਵੇਗਾ। ਖਾਨ ਸਾਹਿਬ ਦਾ ਹਾਲ ਦੇਖਿਆ ਨਹੀਂ ਜਾ ਰਿਹਾ, ਕਿਉਂਕਿ ਕੁਝ ਸਮਾਂ ਪਹਿਲਾਂ ਖਾਨ ਸਾਹਿਬ ਨੇ ਆਪਣੀ ਮਾਤਾ ਨੂੰ ਇਸ ਜਹਾਨੋਂ ਅਲਵਿਦਾ ਆਖਿਆ ਸੀ ਤੇ ਹੁਣ ਪਿਤਾ ਵੀ ਇਸ ਜਹਾਨੋਂ ਜਾ ਤੁਰੇ ਨੇ ਤੇ ਇਸ ਵਕਤ ਬੇਹੱਦ ਗਮਗੀਨ ਮਾਹੌਲ ਪੰਡਾਲ ਦੋਨਾ ਵਿਖੇ ਨਜ਼ਰ ਆ ਰਿਹਾ ਹੈ। ਮਸ਼ਹੂਰ punjabisinger Khan Saab ਦੇ ਪਿਤਾ ਇਕਬਾਲ ਮੁਹੰਮਦ ਦਾ ਸਤਾਹਠ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਦੱਸ ਦਈਏ, ਅੱਜ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਪੰਡਾਲ ਦੋਨਾ ਵਿਖੇ ਸਪੁਰਦੇ ਖਾਕ ਕੀਤਾ ਜਾਵੇਗਾ। ਪਹਿਲਾਂ ਮਾਂ ਤੇ ਹੁਣ ਪਿਓ ਦੀ ਮੌਤ ਤੋਂ ਬਾਅਦ ਖਾਨ ਸਾਹਿਬ ਜਿਹੜੇ ਨੇ, ਉਹਨਾਂ ਦੇ ਘਰ ਸ਼ੋਕ ਦੀ ਲਹਿਰ ਹੈ, ਕਿਉਂਕਿ ਪੱਚੀ ਸਤੰਬਰ ਨੂੰ ਖਾਨ ਸਾਹਿਬ ਦੀ ਮਾਤਾ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਸੀ ਅਤੇ ਤੇਰਾਂ ਅਕਤੂਬਰ ਨੂੰ ਪਿਤਾ ਦੇ ਵੱਲੋਂ ਦਮ ਤੋੜ ਦਿੱਤਾ ਗਿਆ। ਜਾਣਕਾਰੀ ਮਿਲੀ ਹੈ ਕਿ ਖਾਨ ਸਾਹਿਬ ਦੇ ਪਿਤਾ ਉਹਨਾਂ ਦੀ ਮਾਤਾ ਦੀ ਮੌਤ ਦਾ ਸਦਮਾ ਬਰਦਾਸ਼ਤ ਨਹੀਂ ਕਰ ਪਾਏ। ਖਾਨ ਸਾਹਿਬ ਦੇ ਪਿਤਾ ਆਪਣੇ ਘਰ ਦੇ ਵਿੱਚ ਹੀ ਮੌਜੂਦ ਸਨ। ਘਰ ਵਾਲੇ ਬਾਥਰੂਮ ਦੇ ਵਿੱਚ ਜਦੋਂ ਖਾਨ ਸਾਹਿਬ ਦੇ ਪਿਤਾ ਬੀਤੇ ਦਿਨੀ ਜਾਂਦੇ ਨੇ ਤੇ ਉੱਥੇ ਹੀ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਤੇ ਅੱਜ ਉਹਨਾਂ ਨੂੰ ਸਪੁਰਦ ਖਾਕ ਉਹਨਾਂ ਦੇ ਜੱਦੀ ਪਿੰਡ ਪੰਡਾਲ ਦੋਨਾ ਵਿਖੇ ਕੀਤਾ ਜਾਵੇਗਾ। ਖਾਨ ਸਾਹਿਬ ਦਾ ਹਾਲ ਦੇਖਿਆ ਨਹੀਂ ਜਾ ਰਿਹਾ, ਕਿਉਂਕਿ ਕੁਝ ਸਮਾਂ ਪਹਿਲਾਂ ਖਾਨ ਸਾਹਿਬ ਨੇ ਆਪਣੀ ਮਾਤਾ ਨੂੰ ਇਸ ਜਹਾਨੋਂ ਅਲਵਿਦਾ ਆਖਿਆ ਸੀ ਤੇ ਹੁਣ ਪਿਤਾ ਵੀ ਇਸ ਜਹਾਨੋਂ ਜਾ ਤੁਰੇ ਨੇ ਤੇ ਇਸ ਵਕਤ ਬੇਹੱਦ ਗਮਗੀਨ ਮਾਹੌਲ ਪੰਡਾਲ ਦੋਨਾ ਵਿਖੇ ਨਜ਼ਰ ਆ ਰਿਹਾ ਹੈ। Bureau report, on point.